ਸ਼ਹੀਦ ਜਿਹੜੇ ਨੇ ਉਹ ਕੌਮ ਦਾ ਸਰਮਾਇਆ ਹੁੰਦੇ ਨੇ, ਉਹ ਇੱਕ ਪਰਿਵਾਰ ਦੇ ਨਹੀਂ, ਉਹ ਹੋਰ ਸਮਾਜ ਦੇ ਹੋ ਜਾਂਦੇ ਨੇ।
ਅਸੀਂ ਕੀ ਕਰਾਂਗੇ ਆਂਟੀ? ਸਾਡਾ ਸਾਰਾ ਕੁਝ ਹੀ ਜਲ ਗਿਆ। ਸਾਡੇ ਕੰਧਾਂ ਹੀ ਰਹਿ ਗਈਆਂ, ਕੰਧਾਂ ਹੀ ਰਹਿ ਗਈਆਂ, ਸਾਡੇ ਘਰੇ ਕੰਧਾਂ ਹੀ ਰਹਿ ਗਈਆਂ।
ਸਾਡੇ ਪਿੰਡ ਦਾ ਹੁਣ ਕੋਈ ਵੀ ਬੱਚਾ ਜਾਣਾ ਨਹੀਂ ਚਾਹੂਗਾ ਅਗਨੀਵੀਰ ਦੇ ਵਿੱਚ।
ਕੋਈ ਵੀ ਫੌਜੀ ਜਵਾਨ ਜਾਂ ਫਿਰ ਪੁਲਿਸ ਦਾ ਜਵਾਨ ਡਿਊਟੀ ਦੌਰਾਨ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਦਾ ਸਨਮਾਨ ਰਾਸ਼ੀ, ਹਾਲਾਂਕਿ 1 ਕਰੋੜ ਰੁਪਈਆ ਉਹਦੀ ਜਾਨ ਦੀ ਕੀਮਤ ਨਹੀਂ ਹੋ ਸਕਦੀ, ਕੁਰਬਾਨੀ ਦੀ ਕੀਮਤ ਕੋਈ ਨਹੀਂ, ਪਰ ਇਹ ਹੈ 1 ਕਰੋੜ ਰੁਪਏ ਨਾਲ ਪਰਿਵਾਰ ਜਿਹੜਾ ਆਰਥਿਕ ਤੌਰ ਤੇ ਲੀਹ ਤੇ ਚੜ੍ਹਿਆ ਰਹਿੰਦਾ। ਉਹਨਾਂ ਦੇ ਪਰਿਵਾਰਾਂ ਦੀ ਰਖਵਾਲੀ ਕਰਨਾ ਇਹ ਸਰਕਾਰਾਂ ਦਾ ਫਰਜ਼ ਬਣਦਾ।